ਬੱਲੇ ਬੱਲੇ ਅਫਸਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਹੋਰ ਤਾਂ ਸਭ ਠੀਕ ਹੈ, ਪਾਣੀ ਦੀ ਇੰਨੀ ਬਰਬਾਦੀ ਕਰੀ ਜਾ ਰਹੇ ਜੇ।
ਅਫਸਰੋ, ਤੁਸੀਂ ਤਾਂ ਸਾਰਾ ਭਾਂਡਾ ਕਿਸਾਨਾਂ ਸਿਰ ਭੰਦੇ ਜੋ, ਇਕੱਲੇ ਕਿਸਾਨ ਥੋੜਾ ਪਾਣੀ ਬਰਬਾਦ ਕਰਦੇ ਆ। ਆਓ ਆਪਾਂ ਨਾਲੇ ਚਾਹ ਪਾਣੀ ਪੀਂਦੇ ਆ, ਨਾਲੇ ਤ- ਤੁਹਾਨੂੰ ਮੈਂ ਦਿਖਾਉਣਾ ਹੋਰ ਵੀ ਲੋਕ ਕਿੰਨਾ ਪਾਣੀ ਬਰਬਾਦ ਕਰਦੇ ਆ। ਆਓ ਮੇਰੇ ਨਾਲ, ਤੁਹਾਨੂੰ ਮੈਂ ਦਿਖਾਉਣਾ, ਆ ਜਾਓ।
ਚੱਲ ਫਿਰ ਆ, ਤੇਰੇ ਪਿੰਡ ਦਾ ਗੇੜਾ ਲਾ ਲੈਨੇ ਇੱਕ।
ਚਲੋ ਅਫਸਰੋ।
ਹੋ ਕੱਲਾ ਹਰੀਆ ਖਾ ਖਾ ਕੇ ਤੂੰ ਫਿਰਦੀ ਏ ਕਿਵੇਂ ਫਿੱਟੀ, ਹੋ ਕਾਲੇ ਰੰਗ ਵਾਲੀ ਏ ਨੀ ਤੈਨੂੰ ਕੱਢ ਕੇ ਛੱਡੂ ਚਿੱਟੀ। ਆਹਾ, ਕਿੱਦਾਂ ਪੈ ਗਈ ਠੰਡ ਕਾਲੋ।
ਉਹ ਸਾਹਿਬ ਜੀ ਵੇਖੋ, ਉੱਧਰ ਵੇਖੋ ਕੀ ਬਣ ਡਿਆ।
ਆ ਪੈ ਗਈ।
ਸਾਹਿਬ ਜੀ, ਉੱਧਰ ਵੇਖੋ।
ਆ ਨਜ਼ਾਰਾ ਆ ਗਿਆ ਗੁਰੂਆ, ਜਿੰਨਾ ਚਿਰ ਪੰਜ ਸੱਤ ਬਾਟੀਆਂ ਤੇ ਨਾ ਪਏ, ਨਜ਼ਾਰਾ ਹੀ ਨਹੀਂ ਆਉਂਦਾ ਗੁਰੂਆ।
ਪਾਣੀ ਦੀ ਕਿੰਨੀ ਦੁਰਵਰਤੋਂ ਹੋਣ ਡਈ, ਨਹਾਉਣ ਤੇ ਇੰਨਾ ਪਾਣੀ ਖਰਾਬ ਕਰੀ ਜਾਂਦਾ। ਸਾਹਿਬ ਜੀ, ਉੱਧਰ ਵੇਖੋ, ਉਹ ਪਾਣੀ ਵਾਲੀ ਮੋਟਰ ਛੱਡ ਕੇ ਸੌਂ ਗਿਆ ਸਾਰਾ ਟੱਬਰ।
ਸਕੱਤਰ ਸਿੰਘ ਜੀ, ਕੱਲ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਕਰੋ, ਆਪਾਂ ਪਾਣੀ ਦੇ ਸੰਬੰਧ ਵਿੱਚ ਮੀਟਿੰਗ ਕਰੀਏ।
ਚਲੋ ਠੀਕ ਹੈ ਅਫਸਰੋ, ਕੱਲ ਨੂੰ ਫਿਰ ਆਪਾਂ ਸਾਰੇ ਇਕੱਠੇ ਕਰ ਲੈਨੇ ਆ। ਉਹ ਪਾਣੀ ਫੜੀ ਘੋਟਾ। ਵੈਸੇ ਗੱਲ ਸਹੀ ਹੈ ਅਫਸਰਾਂ ਦੀ, ਜੇ ਪਾਣੀ ਮੁੱਕ ਗਿਆ ਤੇ ਫਿਰ ਕਰਾਂਗੇ ਕੀ? ਵੈਸੇ ਪਾਣੀ ਦੀ ਬਰਬਾਦੀ ਤਾਂ ਅਸੀਂ ਬਹੁਤ ਕਰਨ ਡਏ। ਉਹ ਮਣਾ ਪਾਣੀ ਕਿੱਥੇ ਮੁੱਕ ਚੱਲਿਆ, ਪਾਣੀ ਕਦੀ ਮੁੱਕਦਾ। ਵਾਹਿਗੁਰੂ ਵਾਹਿਗੁਰੂ। ਆ ਆ ਪਾਣੀ ਪਾਣੀ।
ਪਾਣੀ, ਆਏ ਮਰ ਗਿਆ, ਆਏ ਪਾਣੀ, ਓਏ ਪਾਣੀ, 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 ਪਾਣੀ। ਸ਼ੁਕਰ ਹੈ ਮਾਲਕਾ, ਸ਼ੁਕਰ ਆ, ਇਹ ਸੁਪਨਾ ਹੀ ਵੇਖਿਆ, ਇੰਨਾ ਭੈੜਾ ਸੁਪਨਾ, ਤੋਬਾ ਮਾਲਕਾ ਤੋਬਾ।
ਆਪ ਸਭ ਦਾ ਇੱਥੇ ਆਉਣ ਤੇ ਜੀ ਆਇਆਂ ਜੀ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਸਾਰੇ ਇੱਥੇ ਬਹੁਤ ਹੀ ਗੰਭੀਰ ਮਸਲੇ ਤੇ ਵਿਚਾਰ ਕਰਨ ਲਈ ਇਕੱਠੇ ਹੋਏ ਹਾਂ ਵੀਰ ਜੀ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਵਿੱਚੋਂ ਪਾਣੀ ਅਤੇ ਹਰਿਆਲੀ ਖਤਮ ਹੁੰਦੇ ਜਾ ਰਹੇ ਹਨ। ਤੁਸੀਂ ਆਪ ਹੀ ਸੋਚੋ, ਜੇ ਇਹੀ ਹਾਲ ਰਿਹਾ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਲਈ ਇੱਕ ਬੂੰਦ ਵੀ ਪਾਣੀ ਨਹੀਂ ਬਚੇਗਾ। ਸਾਨੂੰ ਬਾਜ਼ਾਰ ਵਿੱਚੋਂ ਅੱਜ ਵੀਹ ਰੁਪਏ ਦੀ ਇੱਕ ਪਾਣੀ ਦੀ ਬੋਤਲ ਮਿਲ ਰਹੀ। ਕਿ ਮੈਂ ਆਪ ਸਭ ਨੂੰ ਇਹ ਕਹਿਣਾ ਚਾਹੁੰਦਾ ਹਾਂ, ਮੈਂ ਕਹਿੰਦਾ ਜੀ ਆਪਾਂ ਪੰਜ ਮਿੰਟ ਪਹਿਲਾਂ ਮੋਟਰ ਚਲਾ ਲਈਏ ਤੇ ਮੋਟਰ ਦਾ ਪਾਣੀ ਸਟੋਰ ਕਰਕੇ ਤੇ ਬੋਤਲਾਂ ਭਰ ਲਈਏ, ਫੇਰ ਵੇਖੀਏ ਕਿ ਵੀਹ ਰੁਪਏ ਦੇ ਹਿਸਾਬ ਨਾਲ ਸਾਡਾ ਪਾਣੀ ਇਹ ਕਿੰਨੇ ਦਾ ਬਣਦਾ, ਜਿਹੜਾ ਅਸੀਂ ਰੋਜ਼ਾਨਾ ਬਿਨਾਂ ਵਜ੍ਹਾ ਪਾਣੀ ਬਰਬਾਦ ਕਰ ਦਿੰਦੇ ਹਾਂ। ਜੇ ਇਹੀ ਹਾਲ ਰਿਹਾ ਤਾਂ ਉਹ ਦਿਨ ਦੂਰ ਨਹੀਂ, ਸਾਨੂੰ ਪਾਣੀ ਦੀ ਬੋਤਲ ਲੱਖ ਰੁਪਏ ਦੀ ਵੀ ਨਹੀਂ ਮਿਲਣੀ। ਬੋਲ ਵੀ ਪਾਓ।
ਅਫਸਰ ਸਾਹਿਬਾਨੋ, ਤੁਸੀਂ ਤਾਂ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਸਾਨੂੰ ਹੁਣ ਪਤਾ ਲੱਗਾ ਪਾਣੀ ਬਰ ਪਾਣੀ ਦੀ ਕੀਮਤ ਕੀ ਹੈ। ਅਸੀਂ ਤਾਂ ਐਵੇਂ ਇੰਨੇ ਚਿਰ ਦਾ ਪਾਣੀ ਬਰਬਾਦ ਕਰੀ ਜਾਂਦੇ ਸਾਂ। ਅਸੀਂ ਗੁਰੂ ਘਰ ਗੁਰੂ ਘਰ ਮੱਥਾ ਟੇਕਣ ਨਹੀਂ ਜਾਂਦੇ, ਅਸੀਂ ਗੁਰੂ ਨੂੰ ਮੱਥਾ ਲਾਉਣ ਜਾਂਦੇ ਹਾਂ। ਸੋ ਗੁਰੂ ਜੀ ਦੀ ਦਿੱਤੀ ਹੋਈ ਸਿੱਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੋ ਗੁਰੂ ਜੀ ਦੀ ਗੁਰਬਾਣੀ ਤਾਂ ਅਸੀਂ ਉਲਟ ਚੱਲਦੇ ਹਾਂ। ਅਫਸਰ ਸਾਹਿਬਾਨੋ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੱਜ ਤੋਂ ਬਾਅਦ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰਾਂਗੇ ਅਤੇ ਪਾਣੀ ਬਰਬਾਦ ਨਹੀਂ ਕਰਾਂਗੇ। ਅਸੀਂ ਪਾਣੀ ਦੀ ਜੋ ਦੁਰਵਰਤੋਂ ਕੀਤੀ, ਅੱਜ ਤੋਂ ਅਗਾਂਹ ਕਦੇ ਵੀ ਪਾਣੀ ਬਰਬਾਦ ਨਹੀਂ ਕਰਾਂਗੇ। ਧੰਨਵਾਦ ਤੁਹਾਡਾ ਅਫਸਰੋ।
ਹਾਂਜੀ ਸਾਹਿਬ ਜੀ, ਮੈਂ ਤੇ ਡੰਗਰ ਨਵਾਲਣ ਤੇ ਹੀ ਹਜ਼ਾਰਾਂ ਲੀਟਰ ਪਾਣੀ ਦੀ ਬਰਬਾਦੀ ਕਰ ਦਿੰਦਾ ਸਾਂ। ਅੱਜ ਮੈਨੂੰ ਵੀ ਪਾਣੀ ਦੀ ਕੀਮਤ ਦਾ ਪਤਾ ਲੱਗ ਗਿਆ ਹੈ। ਅੱਜ ਤੋਂ ਮੈਂ ਹੁਣ ਪਾਣੀ ਦੀ ਬਰਬਾਦੀ ਨਹੀਂ ਕਰਾਂਗਾ।
ਸਾਹਿਬ ਜੀ, ਮੈਂ ਵੀ ਨਹਾਉਣ ਲੱਗਾ ਦਸ ਦਸ ਬਾਲਟੀਆਂ ਪਾਣੀ ਦੀਆਂ ਬਰਬਾਦ ਕਰ ਦਿੰਦਾ ਸੀ। ਅੱਜ ਤੋਂ ਬਾਅਦ ਮੈਂ ਵੀ ਪਾਣੀ ਦੀ ਬਚਤ ਕਰਾਂਗਾ।
ਮੈਨੂੰ ਆਪ ਸਭ ਤੋਂ ਇਹੀ ਉਮੀਦ ਸੀ। ਆਓ ਆਪਾਂ ਸਾਰੇ ਰਲ ਕੇ ਅੱਜ ਇੱਕ ਕਸਮ ਖਾਈਏ ਕਿ ਆਪਾਂ ਪਾਣੀ ਦੀ ਦੁਰਵਰਤੋਂ ਨਹੀਂ ਕਰਾਂਗੇ, ਰੁੱਖ ਲਗਾਵਾਂਗੇ ਤੇ ਰੁੱਖਾਂ ਦੀ ਸੰਭਾਲ ਕਰਾਂਗੇ। ਪਾਣੀ ਬਚਾਓ, ਰੁੱਖ ਲਗਾਓ। ਪਾਣੀ ਬਚਾਓ, ਰੁੱਖ ਲਗਾਓ। ਜਲ ਹੀ ਜੀਵਨ ਹੈ, ਜਲ ਹੈ ਤੋ ਕੱਲ ਹੈ। ਜਲ ਹੀ ਜੀਵਨ ਹੈ, ਜਲ ਹੈ ਤੋ ਕੱਲ ਹੈ। ਜਲ ਹੀ ਜੀਵਨ ਹੈ, ਜਲ ਹੈ ਤੋ ਕੱਲ ਹੈ।